ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਹੈ ਤੁਹਾਡਾ YouTube channel Faridkot Pigeon Club zero four ਦੇ ਵਿੱਚ। ਤੇ ਬਾਈ ਬਠਿੰਡੇ ਏਰੀਏ ਤੋਂ ਆਇਆ ਬਾਈ ਕਬੂਤਰ ਲੈਣ ਵਾਸਤੇ। ਤੇ ਬਾਈ, ਕਿੱਦਾਂ ਲੱਗੇ ਕਬੂਤਰ?
ਕਬੂਤਰ ਬਹੁਤ ਚੰਗੇ ਆ।
ਤੇ ਬਾਈਆਂ ਨੇ ਆਪਦੀ ਮਰਜ਼ੀ ਨਾਲ ਆਂਡਿਆਂ ਤੇ ਬੈਠੇ ਕਬੂਤਰਾਂ ਦਾ ਜੋੜਾ ਲਿਆ ਤੇ ਆਪਾਂ ਫੁੱਲ ਗਰੰਟੀ ਨਾਲ ਦਿੱਤਾ ਬਾਈ। ਵਿਚਾਲੇ ਵਾਲਾ ਜਿਹੜਾ ਜੋੜਾ ਆ, ਬੱਚਾ ਲਾਲ ਘੰਡ ਵਾਲਾ, ਉਹ ਬਾਬੇ ਧੰਨੇ ਵਾਲਿਆਂ ਚੋਂ ਪਿਓਰ ਕਬੂਤਰ ਆ। ਤੇ ਇਹ ਬਈ ਜਿਹੜੀ ਜੋੜੀ ਲਈ ਆ ਬਾਈ ਨੇ, ਇਹ ਆਪਾਂ ਰਿਜ਼ਲਟ, ਇਹ ਦੋਨੇ ਆਪ ਵੀ ਉੱਡੇ ਆ ਤੇ ਗਾਂਹ ਇਹਨਾਂ ਦੇ ਬੱਚੇ ਵੀ ਉੱਡਦੇ ਆ। ਆ ਟੂਸਾ ਪੂਛ ਤੇ ਆ ਹਰੇ ਟੂਸੇ ਵਾਲਾ ਕਬੂਤਰ ਆ। ਇਹ ਪੁਨੂੰ ਵਾਲੇ ਤੇ ਹਜ਼ਾਰ ਵਾਲਿਆਂ ਦੇ ਗਾਂਹ ਮਿੱਸੇ ਆ। ਮਤਲਬ ਕਿ ਇਹ ਦੋਨਾਂ ਜੋੜਾ ਦਿੱਤਾ ਬਾਈ ਨੂੰ ਲੱਗਿਆ ਵਿਆ। ਤੇ ਬਰੀਡ ਤੇ ਜਿਹੜੀਆਂ ਰਿੰਗਾਂ ਬਈ ਇਹਨਾਂ ਦੇ ਪੱਕੀਆਂ ਨਾ ਬਈ ਪੈਰ ਦੇ ਵਿੱਚ, ਪੱਕੀਆਂ ਰਿੰਗਾਂ ਜਿਹੜੇ ਬਚਪਨ 'ਚ ਬਈ ਆਪਾਂ ਪਾਉਣੇ ਆ ਕਬੂਤਰ ਦੇ। ਇਹ ਖੁਦ ਵੀ ਉੱਡਿਆ ਹੋਇਆ ਜੋੜਾ ਤੇ ਗਾਂਹ ਇਹਨਾਂ ਦੇ ਬੱਚੇ ਵੀ ਆਪਾਂ ਲੈ ਕੇ ਦੇਖੇ ਆ, ਉੱਡੇ ਵੇ ਆ, ਰਿਜ਼ਲਟਡ ਆ ਪੂਰਾ ਵਧੀਆ। ਤੇ ਮੇਨ ਬਈ ਬਾਈਆਂ ਨੂੰ ਸਮੱਸਿਆ ਇੱਕ ਹੋਰ ਆਉਂਦੀ ਸੀ ਬਈ ਛੋਟੇ ਪਿੰਡਾਂ ਤੋਂ ਕਬੂਤਰ ਜਾਣੇ ਨਹੀਂ ਚਾਹੀਦੇ। ਇਹਨਾਂ ਦੀ ਬਰੀਡ ਆ ਬਈ, ਰਿਜ਼ਲਟ ਆਪਾਂ ਲਿਆ ਬਈ, ਛੋਟੇ ਪਿੰਡਾਂ ਤੋਂ ਬੱਚੇ ਜਿਹੜੇ ਨਹੀਂ ਹਿਲਦੇਗੇ ਤੇ ਘਰੋਂ ਵੀ ਬੱਚੇ ਵਧੀਆ ਉੱਡਦੇ ਆ ਬਈ। ਤੇ ਬਾਕੀ ਜੇ ਕਿਸੇ ਬਾਈ ਨੇ ਵੀ ਬੱਚੇ ਛੋਟੇ ਪਿੰਡਾਂ ਵਾਸਤੇ ਜਾਂ ਬਰੀਡਿੰਗ ਵਾਸਤੇ ਜੋੜਾ ਲੈਣਾ ਤੇ ਜਾਂ ਬਈ ਬਾਜੀ ਵਾਸਤੇ ਰੈਡੀ ਕਬੂਤਰ ਲੈਣਾ, ਤਾਂ ਉਹ ਆਪਣੇ ਨਾਲ ਸੰਪਰਕ ਕਰ ਸਕਦਾ। ਤੇ ਰਿੰਗਾਂ ਬਈ ਆਪਣੇ ਜਿਹੜੀਆਂ ਇਹਨਾਂ ਦੇ ਪੈਰਾਂ ਦੇ ਵਿੱਚ ਆਰ ਇੱਕ ਸੌ ਚੌਂਤੀ ਪੈਂਤੀ ਜੋ ਵੀ ਨੰਬਰ ਹੁੰਦਾ, ਪੱਕੀਆਂ ਹੁੰਦੀਆਂ ਗਾ। ਤੇ ਬਾਕੀ ਕਿਵੇਂ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਬਈ ਕਿਵੇਂ ਲੱਗੇ। ਇਹ ਬਈ ਬਠਿੰਡੇ ਏਰੀਏ ਦਾ ਬਾਈ ਆ, ਇਹ ਬਾਈ ਆਏ ਆ ਆਪਣੇ ਕੋਲ ਕਬੂਤਰ ਲੈਣ ਵਾਸਤੇ ਤੇ ਆਪਾਂ ਇਹਨਾਂ ਨੂੰ ਜੋੜਾ ਇੱਕ ਤੇ ਇੱਕ ਬੱਚਾ ਦਿੱਤਾ ਫੁੱਲ ਗਾਰੰਟੀ ਨਾਲ। ਤੁਸੀਂ ਵੀ ਲੈਣਾ ਚਾਹੁੰਦੇ ਹੋ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਤੇ ਬਾਕੀ ਜੇ ਕਿਸੇ ਨੂੰ ਵੀ ਚਾਹੀਦਾ ਕਬੂਤਰ ਗਾਰੰਟੀ ਵਾਲਾ ਤੇ ਉਹ ਆਪਣੇ ਨਾਲ WhatsApp ਤੇ ਮੈਸੇਜ ਵੀ ਕਰ ਸਕਦਾ ਤੇ ਡਾਇਰੈਕਟ ਕਾਲ ਵੀ ਕਰ ਸਕਦਾ। ਤੇ ਜਰੂਰ ਕਮੈਂਟ ਕਰਕੇ ਦੱਸਿਓ ਕਿੱਦਾਂ ਦੇ ਲੱਗੇ। ਧੰਨਵਾਦ।